ਨੀ ਆਹ ਗੱਡੀ ਕਿਹਦੀ ਖੜੀ ਖਲੋਤੀ ਇੱਥੇ ਸਾਡੇ ਬੂਹੇ ਅੱਗੇ?
ਸਾਡੀ ਆ, ਦੱਸ।
ਨਾ ਗੱਡੀ ਲਾਉਣ ਨੂੰ ਤੁਹਾਨੂੰ ਆਹੋ ਹੀ ਥਾਂ ਲੱਭਦੀ, ਕੋਈ ਹੋਰ ਜਗ੍ਹਾ ਨਹੀਂ ਲੱਭਦੀ ਤਾਂ?
ਨਾ ਤੁਸੀਂ ਗਲੀ ਆਪਣੇ ਨਾਂ ਲਵਾਈ ਆ।
ਖਾ ਲਿਆ, ਸਾਡੇ ਬੂਹੇ ਅੱਗੇ ਗੱਡੀ ਨਹੀਂ ਲੱਗਣੀ ਚਾਹੀਦੀ। ਮੈਂ ਤੈਨੂੰ ਦੱਸਾਂ, ਅੱਗੇ ਕੂੜਾ ਸਾਰਾ ਇਕੱਠਾ ਕਰਕੇ ਸਾਡੇ ਬੂਹੇ ਅੱਗੇ ਲਾ ਗਈ ਆ।
ਨੀ ਕਿਹੜਾ ਕੂੜਾ? ਨੀ ਉਹ ਸਾਡੇ ਮਿਸਤਰੀਆਂ ਨੇ ਲਾਇਆ।
ਮਿਸਤਰੀ ਵੀ ਤੁਸੀਂ ਲਾਏ ਆ ਕਿ ਮਿਸਤਰੀ ਕਿਸੇ ਹੋਰ ਦੇ ਲੱਗੇ ਆ?
ਜਦੋਂ ਟਰਾਲੀ ਆਊ ਤੇ ਚੁੱਕ ਕੇ ਲੈ ਜੂ।
ਮੈਂ ਤੈਨੂੰ ਦੱਸਾਂ, ਕੂੜਾ ਚੁੱਕ ਲੈ, ਕਿਤੇ ਤੂੰ ਨਾ ਚੁੱਕੀ ਜਾਈਂ।
ਇਹ ਆ ਚੁੱਕੀ ਜਾਈਂ, ਵੱਡੀ ਤੂੰ ਚੁੱਕਣ ਵਾਲੀ। ਜਾਣਦੀ ਨਹੀਂ ਤੂੰ ਮੇਰੇ ਭਰਾਵਾਂ ਨੂੰ।
ਨੀ ਪਤਾ ਮੈਨੂੰ, ਜਿੱਡੀ ਕੁ ਤੂੰ ਆਪ, ਓਡੇ ਕੁ ਤੇਰੇ ਭਰਾ ਆ।
ਨੀ ਖਬਰਦਾਰ, ਮੇਰੇ ਭਰਾਵਾਂ ਨੂੰ ਕੁਝ ਆਖਿਆ ਤੇ। ਹੁਣੇ ਆਏ ਲੈ।
ਤੂੰ ਕਰ ਲੈ ਇਕੱਠੇ ਜਿਹੜੇ ਕਰਨੇ, ਤੂੰ ਮੈਨੂੰ ਨਹੀਂ ਜਾਣਦੀ ਮਾਂ ਤੈਨੂੰ। ਨੀ ਮੈਂ ਕੱਲੀ ਵਾਧੂ ਆ।
ਨੀ ਕੱਲੀ ਕਿੱਥੋਂ ਵਾਧੂ ਆ? ਤੂੰ ਉਰਲੇ ਪਾਸੇ ਆ ਕੇ ਤੇ ਵਿਖਾ।
ਮੈਂ ਚੁੱਕ ਕੇ ਮਾਰੂੰਗੀ ਉਹ ਚੁੱਕ ਕੇ।
ਵੱਡੀ ਬਰਾਕ ਲੈਸਨਰ ਦੀ ਭੈਣ।
ਬਲੌਕ ਰੈਸਲਰ ਦੀ ਭੈਣ ਆ, ਨੀ ਮੈਂ ਜੌਨ ਸੀਨੇ ਦੀ ਖਾਨਦਾਨ ਦੀ।
ਨੀ ਵੇਖਿਆ ਤੇਰਾ ਖਾਨਦਾਨ।